ਬਿਲਕੁਲ ਖਾਲੀ ਚਾਹੀਦਾ, ਬਿਲਕੁਲ ਖਾਲੀ। ਦੁਕਾਨ ਦੇ ਅੰਦਰ ਸਮਾਨ ਹੋਣਾ ਚਾਹੀਦਾ।
ਸਮਾਨ ਦੁਕਾਨ ਦੇ ਬਾਹਰ ਲੱਗਿਆ ਹੈ।
ਜੋਗਿੰਦਰ, ਆ ਬੁਲਾ ਸਾਰਿਆਂ ਨੂੰ, ਬੁਲਾ ਦੁਕਾਨਾਂ ਵਾਲਿਆਂ ਨੂੰ।
ਕਿਸੇ ਵੀ ਤਰੀਕੇ
ਫੋਨ ਤੇ ਜਾਣੀ ਹੈ। ਮੇਰਾ ਦੂਜਾ ਫੋਨ ਕੀਤਾ। ਆ ਜਾਓ, ਉਰੇ ਆ ਜਾਓ ਤੁਸੀਂ ਵੀ ਜੀ, ਆ ਬਾਊ ਜੀ, ਬਾਹਰ ਆਓ। ਮੈਡਮ ਜੀ, ਡੀਸੀ ਸਾਹਿਬ ਵੱਲੋਂ, ਗਵਰਨਮੈਂਟ ਪੰਜਾਬ ਵੱਲੋਂ ਆਰਡਰ ਹੋਏ ਆ। ਆ ਜਾਓ ਸਿੰਘ ਸਾਹਿਬ, ਆ ਜਾਓ। ਆ ਨਾਲ ਜੋ ਡੀਸੀ ਸਾਹਿਬ ਵੱਲੋਂ ਹੋਏ ਆ, ਅਗਰ ਤੁਹਾਡੇ ਦੁਕਾਨ ਤੋਂ ਤੁਸੀਂ ਸਮਾਨ ਨਹੀਂ ਚੱਕਦੇ ਆਪਣੇ ਸ਼ਟਰ ਤੱਕ ਅੰਦਰ, ਇਹਦੇ ਵਿੱਚ ਡਾਇਰੈਕਟ FIR ਹੋਣੀ, ਕੋਈ ਵੀ ਨੋਟਿਸ ਨਹੀਂ ਆਉਣਾ। ਅਸੀਂ ਅੱਜ ਚੱਲੇ ਆ, ਕੱਲ੍ਹ ਨੂੰ ਸਾਡੇ ਸਿਵਲ ਦੇ ਵਿੱਚ ਬੰਦੇ ਆਉਣੇ ਆ, ਉਹਨਾਂ ਵੀਡੀਓ ਬਣਾਉਣੀ ਆ। ਜਿਸ ਦੁਕਾਨ ਦੀ ਵੀਡੀਓ ਆ ਗਈ, ਉੱਥੇ ਡਾਇਰੈਕਟ ਪਰਚਾ ਆਣਾ। ਇਸ ਕਰਕੇ ਬਰਾਏ ਮਿਹਰਬਾਨੀ ਮੇਰੀ ਸਾਰੀ ਮਾਰਕੀਟ ਨੂੰ ਬੇਨਤੀ ਆ ਕਿ ਆਪਣਾ ਜਿੰਨਾ ਫਰੰਟ ਵਾਲਾ ਸਮਾਨ ਆ, ਆਪਣੇ ਦੁਕਾਨਾਂ ਦੇ ਅੰਦਰ ਕਰੋ। ਇਹ ਅੱਗੇ ਹੁੰਦਾ ਸੀ ਕਾਰਪੋਰੇਸ਼ਨ ਆ ਗਈ, ਅਸੀਂ ਚੁੱਕ ਕੇ ਅੰਦਰ ਰੱਖ ਲਿਆ। ਹੁਣ ਡੀਸੀ ਸਾਹਿਬ ਨੇ ਇਹਨਾਂ ਦੇ ਲਾਓ ਜੀ ਇੱਥੇ, ਇਹਨਾਂ ਦੇ ਜਗ੍ਹਾ ਦੇਖੋ, ਉਹ ਤੇ ਲਾ ਕੇ ਉਹ ਜਗ੍ਹਾ ਹੈਗੀ। ਇੱਧਰ ਵੀ ਲਾਓ ਸਾਹਿਬ ਦੇ, ਇਹ ਤੁਸੀਂ ਪੜ੍ਹ ਸਕਦੇ ਹੋ, ਥੱਲੇ ਦੇਖੋ ਸਾਰਾ। ਤੇ ਇਹਦੇ ਵਿੱਚ ਸਿੱਧੀ ਡਾਇਰੈਕਟ FIR ਹੋਣੀ। ਪਲੀਜ਼ ਤੁਹਾਡਾ ਕੋਈ ਵੀ ਸਮਾਨ ਦੁਕਾਨਦਾਰ ਦੇ ਬਾਹਰ ਨਹੀਂ ਚਾਹੀਦਾ, ਅੰਦਰ ਲਾਓ। ਤੁਹਾਡਾ ਸ਼ਟਰ ਆ, ਸ਼ਟਰ ਦੇ ਅੰਦਰ ਰੱਖੋ। ਬਿਲਕੁਲ ਖਾਲੀ, ਬਿਲਕੁਲ ਖਾਲੀ ਜੀ ਸਮਾਨ ਤੁਹਾਡਾ। ਇਹ ਸਾਹਿਬ ਦਾ ਆਰਡਰ ਆ, ਸਾਡਾ ਆਹ ਚੀਜ਼ ਨਹੀਂ ਚਾਹੀਦੀ, ਸਮਾਨ ਤੁਹਾਡਾ ਦੁਕਾਨ ਦੇ ਅੰਦਰ ਖਾਲੀ ਬਿਲਕੁਲ। ਮੁੜ ਕੇ ਨਾ ਕਿਉਂ ਇਹਦੇ ਵਿੱਚ ਅਪੀਲ ਬੜੀ ਨਹੀਂ ਹੈਗੀ। ਕਿਸੇ ਨੇ ਮੈਂ ਵੀਡੀਓ ਬਣਾ ਕੇ ਪਾਤੀ, ਪਰਚਾ ਮੇਰਾ ਹੀ ਦੇ ਦੇਣਾ। ਇਹਦੇ ਵਿੱਚ ਪਰਚਾ ਨਹੀਂ ਸਿੱਧਾ, ਕੋਈ ਇਹ ਨਹੀਂ ਜੀ ਆਪਾਂ ਸਾਨੂੰ ਕੋਈ ਸਮਾਨ ਲੈ ਲਈ 200 ਰੁਪਏ ਫਾਈਨ ਭਰ ਕੇ ਲੈ ਆਵਾਂਗੇ। ਤੇ ਡੀਸੀ ਸਾਹਿਬ ਵੱਲੋਂ ਡਾਇਰੈਕਟਲੀ ਜਿਹੜੇ ਆਰਡਰ ਹੋਏ ਆ ਕਿ ਜਿਹੜਾ ਦੁਕਾਨਦਾਰ ਆਪਣੀ ਸ਼ਟਰ ਤੋਂ ਬਾਹਰ ਸਮਾਨ ਲਾਉਂਦਾ, ਉਹਦੇ ਖਿਲਾਫ ਪਰਚਾ ਦਰਜ। ਇਹ ਪਹਿਲਾਂ 144 ਦਾ ਆਰਡਰ ਨਿਕਲ ਜਾਂਦਾ ਸੀ, ਹੁਣ 163 ਦਾ ਨਿਕਲ ਜਾਂਦਾ ਸੀ। 163 BNS। ਇਹਦੇ ਵਿੱਚ ਜੋ ਵੀ ਬੜੇ ਸਖਤ ਧਾਰਾਵਾਂ ਨੇ ਜਿੱਥੇ ਪਰਚਾ ਹੋਣਾ। ਇਸ ਕਰਕੇ ਬਾਬਾ ਜੀ, ਇਹ ਸਭ ਦਾ ਆਰਡਰ ਹੋਇਆ, ਆਹ ਪੜ੍ਹ ਲਓ ਕਿੰਨੇ ਅਫਸਰ ਦੇ ਠੀਕ ਹੈ ਜੀ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਜਿਹਦੀ ਫੋਟੋ ਵੀ ਆ ਗਈ ਤਾਂ ਉਹਨਾਂ ਵਹੀਕਲ ਕੋਈ ਜਾਂਦੇ ਕੋਈ ਪਾਸ ਇਸ ਤਰ੍ਹਾਂ ਚਲਾਉਂਦੇ ਉਹਦੇ ਘਰ ਜਾ ਕੇ ਗੌਰ ਕਰਕੇ ਆਉਣਾ। ਤੇ ਜੇ ਕਿਸੇ ਨੇ ਫੋਟੋ ਪਾਤੀ, ਇਹਦੇ ਵਿੱਚ ਆ ਜਾਣਾ ਭਾਪਾ ਦੇ ਪਰਚਾ ਤਫਤੀਸ਼ ਬਾਅਦ 'ਚ। ਠੀਕ ਹੈ ਜੀ। ਪਹਿਲਾਂ FIR, ਅਗਲਾ ਕੰਮ ਬਾਅਦ 'ਚ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਸਮਾਨ ਆਪਣੇ ਸ਼ਟਰ ਦੇ ਅੰਦਰ ਰੱਖੋ। ਓਕੇ। ਪਲੀਜ਼। ਹਾਂਜੀ, ਇੱਥੇ ਵੀ ਲਾਓ ਜੀ, ਇਹਨਾਂ ਦੇ ਸਿੰਘ ਸਾਹਿਬ ਲਾਓ।
ਕੀ ਹਾਲ ਜੀ?
ਰਿਕੁਐਸਟ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਜਿਹਦੀ ਪਾਲਣਾ ਨਹੀਂ ਕੀਤੀ ਜਾਏਗੀ, ਫਿਰ ਜਿਹੜੇ FIR ਜਿਹੜੀ ਦਰਜ ਕੀਤੀ ਜਾਏਗੀ।
ਡੀਸੀ ਸਾਹਿਬ ਦੇ ਆਰਡਰ ਹੋਏ ਆ, ਪੰਜਾਬ ਗਵਰਨਮੈਂਟ ਡੀਸੀ ਸਾਹਿਬ ਦੇ, ਔਰ ਅਸੀਂ ਸਾਡੇ ਮਾਨਯੋਗ ਏਡੀਸੀ ਟ੍ਰੈਫਿਕ ਸਾਹਿਬ ਵੱਲੋਂ ਇਕੱਲੇ ਇਕੱਲੀ ਮਾਰਕੀਟ 'ਚ ਜਾ ਕੇ ਇਹ ਆਰਡਰ ਤੁਹਾਨੂੰ ਦੱਸ ਰਹੇ ਆ। ਆਹ ਚੀਜ਼ ਨਹੀਂ ਚਾਹੀਦੀ।
ਬਹੁਤ ਵਧੀਆ।
ਤੁਹਾਡਾ ਜਿੰਨਾ ਵੀ ਸਮਾਨ ਆ, ਸ਼ਟਰ ਦੇ ਅੰਦਰ ਹੋਊਗਾ।
ਬਹੁਤ ਵਧੀਆ ਚੀਜ਼ ਹੈ।
ਨਹੀਂ ਮੰਨੇ, FIR।
ਵਧੀਆ ਚੀਜ਼ ਹੈ ਕਿ ਉਹ ਦੇਖੋ ਸਾਹਮਣੇ ਕਿੰਨੀ
ਇਹ ਕਰਕੇ ਬਿਲਕੁਲ ਇਹ ਦੁਕਾਨਾਂ
ਗਾਹਕ ਲਈ ਫੁੱਟਪਾਥ ਹੈ, ਗਾਹਕ ਘੁੰਮਦਾ ਹੀ ਘੁੰਮੀ ਜਾਂਦਾ।
ਦੁਕਾਨਾਂ ਦੇ ਮਾਲਕ ਆਓ ਜੀ, ਆਓ ਜੀ ਆਪਣੇ ਅੰਦਰ ਆਓ, ਮੈਨੇਜਰ ਜੋ ਵੀ ਆ, ਮਾਲਕ ਜਿਹੜੇ ਅੰਦਰ ਆ, ਬਾਹਰ ਆਓ।
ਹੁਣ ਵਿਆਹ ਅੱਗੇ ਹੋਈ ਜਾਂਦਾ ਕੋਈ।
ਅੱਜ ਜਿਹੜੀ ਤੇ ਕੱਲ ਤੋਂ ਜਿਹੜਾ ਲਗਾਏਗਾ, 4 ਵਜੇ ਤੋਂ ਬਾਅਦ ਜਿਹੜੇ ਮਾਮਲਾ ਦਰਜ ਕੀਤਾ ਜਾਏਗਾ।
ਔਰ ਇਹਦੇ ਵਿੱਚ ਸਿੱਧੀ FIR ਹੈਗੀ ਜੇ।
ਲੈ ਲਓ ਸਿੱਧੀ FIR।
ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਜੇ, ਕੋਈ ਕਿਸੇ ਕਾਰਪੋਰੇਸ਼ਨ ਵਾਲੇ ਨੇ ਨਹੀਂ, ਕਿਸੇ ਅਫਸਰ ਨੇ ਨਹੀਂ ਤੁਹਾਨੂੰ ਕਹਿਣਾ। ਜਿਸ ਜਗ੍ਹਾ ਦੀ ਸਾਨੂੰ ਫੋਟੋ ਪੈ ਗਈ ਜਾਂ ਵੀਡੀਓ ਬਣ ਗਈ, ਉਹ ਤੇ FIR launch ਹੋਣੀ ਜੇ। ਬਿਲਕੁਲ ਇਹ ਤੁਹਾਡਾ ਸਮਾਨ ਕਿਸੇ ਦਾ ਬਾਹਰ ਨਹੀਂ ਚਾਹੀਦਾ ਸਾਰਾ ਹੀ। ਇੱਥੇ ਲਾਓ ਜੀ, ਇਹਨਾਂ ਦੇ ਸਾਈਨ ਕਰਾਓ ਤਿੰਨੇ ਦੁਕਾਨਦਾਰਾਂ ਦੇ ਸਾਰੇ ਮਗਰ ਤੇ ਇਹਦੇ ਨੋਟਿਸ ਲਾ ਲਓ, ਆਰਡਰ ਲਾਓ ਜੀ ਸਾਹਿਬ।
ਦੁਕਾਨਦਾਰਾਂ ਨੂੰ।
ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਮਾਰਕੀਟ ਦੇ ਵਿੱਚ ਜਾ ਕੇ ਅਸੀਂ ਹਰ
ਉੱਧਰ ਵੀ ਘੱਟ ਨਹੀਂ ਹੈਗੀ, ਬੈਕ ਹੋਵੇ, ਫਰੰਟ ਹੋਵੇ, ਹਰ ਪਾਸੇ। ਉੱਧਰ ਵੀ ਹੈਗੀ, ਇੱਧਰ ਵੀ ਹੈਗੀ, ਹਰ ਪਾਸੇ ਹੀ ਹੈਗੀ।
ਜੀ ਸਰ, ਜਿਹੜਾ ਨੋਟਿਸ ਲੈ ਕੇ ਤੁਸੀਂ ਮਾਰਕੀਟ ਦੇ ਵਿੱਚ ਆਏ ਜੇ, ਮਾਰਕੀਟ ਵਾਲਿਆਂ ਨੂੰ ਵੀ ਦੱਸ ਸਕਦੇ ਕੀ ਹੈਗਾ ਨੋਟਿਸ?
ਨਹੀਂ, ਪਹਿਲੀ ਗੱਲ ਤੇ ਨੋਟਿਸ ਨਹੀਂ ਹੈ, ਇਹ ਨੋਟਿਸ ਨਹੀਂ ਹੈ। ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਆਫ ਪੁਲਿਸ ਤੇ ਮਾਨਯੋਗ ਕਮਿਸ਼ਨਰ ਆਫ ਕਾਰਪੋਰੇਸ਼ਨ ਔਰ ਇਹ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਪਾਸ ਹੋ ਗਿਆ, ਜਿਹਨੂੰ ਆਪਾਂ ਪਹਿਲਾਂ 144 ਕਹਿੰਦੇ ਹੁੰਦੇ ਸੀ, ਹੁਣ ਇਹ 163 BNSS ਦੇ ਵਿੱਚ ਹੈ। ਇਹਦੇ ਵਿੱਚ ਸਪਸ਼ਟ ਲਿਖਿਆ ਗਿਆ ਵਾ ਵੀ ਕੋਈ ਵੀ ਦੁਕਾਨਦਾਰ ਸਰਕਾਰੀ ਜਗ੍ਹਾ ਤੇ ਫੁੱਟਪਾਥ ਤੇ ਅਗਰ ਸਮਾਨ ਲਾਂਦਾ ਏ, ਉਹਦੇ ਖਿਲਾਫ ਡਾਇਰੈਕਟ FIR ਹੋਏਗੀ ਜੀ।
ਸਰ, ਹੁਣ ਵਾਰਨਿੰਗ ਦੇ ਕੇ ਸਿਰਫ ਛੱਡ ਰਹੇ ਦੁਕਾਨ?
ਨਹੀਂ, ਵਾਰਨਿੰਗ ਨਹੀਂ ਇਹ, ਵਾਰਨਿੰਗ ਨਹੀਂ ਇਹ, ਇਹ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਹੈ। ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਸਾਡੇ ਅਮਨਦੀਪ ਕੌਰ ਜੀ, ਅਸੀਂ ਕੱਲ ਪਰਸੋਂ ਦੇ ਜਿੱਦਣ ਦੇ ਸਰਕੂਲੇਟ ਹੋਏ ਆ ਡੇਟ ਦੇ ਮੁਤਲਕ ਸਾਡੇ ਕੋਲ 10/7 ਨੂੰ ਆਏ ਆ, ਉਹਦੇ ਮੁਤਾਲਕ ਅਸੀਂ ਕੱਲੀ ਕੱਲੀ ਮਾਰਕੀਟ ਦੇ ਵਿੱਚ ਜਾ ਕੇ ਕੱਲੇ ਕੱਲੇ ਜਿਹੜੇ ਮਤਲਬ ਕਿ ਜੇ ਲਾਈਨ 'ਚ ਮੰਨ ਲਓ ਤੁਸੀਂ ਦੇਖਿਆ ਅੱਠ ਦੁਕਾਨਾਂ ਏ, ਇਹਨਾਂ ਨੂੰ ਸਾਰੇ ਜਿਹੜੇ ਮਾਲਿਕ ਨੇ ਇਹਨਾਂ ਦੇ ਜਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ ਨੇ, ਸਾਰਿਆਂ ਨੂੰ ਇਸ ਹੁਕਮਾਂ ਬਾਰੇ, ਆਰਡਰਾਂ ਬਾਰੇ ਕੱਲੇ ਕੱਲੇ ਬਰੀਕੀ 'ਚ ਦੱਸ ਰਹੇ ਆ ਵੀ ਆਪਣਾ ਜਿਹੜਾ ਫੁੱਟਪਾਥ ਖਾਲੀ ਰੱਖਿਓ। ਇਹਦੇ ਵਿੱਚ ਜੀ ਜੁਰਮਾਨੇ ਦੀ ਪ੍ਰੋਵੀਜ਼ਨ ਨਹੀਂ ਹੈਗੀ, ਇਹ 'ਚ ਡਾਇਰੈਕਟ FIR ਆ। ਕਿਸੇ ਨੇ ਵੀ ਫੋਟੋ ਪਾਤੀ ਜਾਂ ਵੀਡੀਓ ਵਾਇਰਲ ਹੋ ਗਈ ਕਿਸੇ ਦੁਕਾਨ ਦੀ, ਉਹਦੀ FIR ਹੋ ਕੇ ਉਹਨੂੰ ਉਹਦੇ ਕੋਲ ਆਉਣਾ।
ਸਰ, ਰੂਟੀਨ ਤੋਂ ਲੋਕਾਂ ਨੂੰ ਦੱਸਿਆ ਜਾਏਗਾ ਜਾਂ
ਇਹ ਕਿੰਨੇ ਦਿਨ ਤੱਕ ਦੱਸਿਆ ਜਾਏਗਾ?
ਨਹੀਂ, ਤਕਰੀਬਨ ਜਿੱਥੇ ਜਿੱਥੇ ਦੱਸਤਾ, ਉਧਰ ਅਸੀਂ ਆਪਣੇ ਸਿਵਲ ਦੇ ਬੰਦੇ ਲਾਤੇ ਆ। ਜੇ ਕੋਈ ਨਹੀਂ ਹਟੂਗਾ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਹੋਏਗੀ।
ਹੁਣ ਤੱਕ ਕਿਸੇ ਤਰ੍ਹਾਂ ਦਾ ਕੋਈ ਪਰਚਾ ਹੋਇਆ ਵਾ ਇਨਕਰੋਚਮੈਂਟ ਨੂੰ ਲੈ ਕੇ?
ਅਜੇ ਕੁਝ ਜਗ੍ਹਾ ਰਹਿ ਗਈਆਂ ਸਾਡੀਆਂ, ਜਿੱਧਰ ਦੱਸਤਾ ਵਾ ਔਰ ਗਾਂਹ ਦੱਸ ਰਹੇ ਆ, ਉਸ ਤੋਂ ਬਾਅਦ ਜੇ ਕੋਈ ਨਹੀਂ ਹਟਦਾ ਤੇ ਫਿਰ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤੁਹਾਡੇ ਵੱਲੋਂ?
ਦੇਖੋ ਜੀ, ਸਾਡੇ ਮਾਨਯੋਗ ADCP traffic ਸਾਹਿਬ ਦੇ ਨਾਲ ਛੇਹਰਟੇ ਤੋਂ ਸ਼ੁਰੂ ਹੋ ਕੇ ਬਾਬੇ ਸ਼ਹੀਦਾਂ ਤੱਕ, ਗੋਲਡਨ ਗੇਟ ਤੱਕ, ਮਜੀਠਾ ਰੋਡ ਔਰ ਮੇਰਾ ਏਰੀਆ ਜਿਹੜਾ ਆ ਜਾਂਦਾ ਰਾਮਬਾਗ, ਕਟਰਾ ਜੈਮਲ ਸਿੰਘ, ਹੈਰੀਟੇਜ, ਸ੍ਰੀ ਹਰਿਮੰਦਰ ਸਾਹਿਬ ਜੀ, ਦੁਰਗਿਆਣਾ ਮੰਦਿਰ ਜੀ, ਆਹ ਸਾਡੀ ਆਹ ਮਾਰਕੀਟ ਰਹਿ ਗਈ ਆ ਤੇ ਇੱਕ ਸਿੰਗਲ ਮੇਰੀ ਉਹ ਅਗਲੇ, ਸੌਰੀ, ਆਹ ਨਾਲ ਦੀ ਰਹਿ ਗਈ ਆ, ਆਹ ਸਾਹਮਣੇ ਵਾਲੇ। ਇਹ ਡੀਸੀ ਸਾਹਿਬ ਦੇ ਹੁਕਮਾਂ ਨੂੰ ਕੱਲੇ ਕੱਲੇ ਸਾਰੇ ਦੁਕਾਨਦਾਰ ਵੀਰਾਂ ਨੂੰ ਇਕੱਠੇ ਕਰਕੇ।
ਸਰ, ਐਸ ਜੋ FIR ਦੇ ਮੁਤਾਬਿਕ ਜੋ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਕੀ ਹੈ, ਉਹਨੂੰ ਥੋੜਾ ਵਿਸਤਾਰਪੂਰਵਕ।
ਸਰ, ਇਹ ਮੌਕੇ ਮੁਤਾਬਕ ਕਿਸ ਤਰ੍ਹਾਂ ਦਾ, ਇਹ 'ਚ ਦੋ ਤਿੰਨ ਸੈਕਸ਼ਨ ਹੈਗੇ ਆ। ਜੀ। ਇਹ ਦੇਖਣਾ ਪੈਣਾ ਕਿਸ ਤਰ੍ਹਾਂ ਦਾ ਉਹਦੇ ਵਿੱਚ ਪਰਚਾ ਹੋਣਾ, ਨਜਾਇਜ਼ ਜਗ੍ਹਾ ਦੇ ਉੱਤੇ ਕਬਜ਼ਾ ਕਰਨਾ ਦੁਕਾਨਦਾਰ ਵੱਲੋਂ। ਇਹਦੇ ਵਿੱਚ ਸਪਸ਼ਟ ਲਿਖਿਆ, ਮੈਂ ਅੱਗੇ ਵੀ ਦੱਸਿਆ ਤੁਹਾਨੂੰ ਵੀ ਦੁਕਾਨਦਾਰਾਂ ਵੱਲੋਂ ਦੁਕਾਨ ਅੱਗੇ ਵਧਾ ਕੇ ਫੁੱਟਪਾਥ ਤੇ ਸਮਾਨ ਨਾ ਰੱਖਿਆ ਜਾਵੇ ਤੇ ਵਹੀਕਲ, ਵਾਹਨ ਪਾਰਕਿੰਗ ਜਿਹੜੇ ਇਸ ਤਰ੍ਹਾਂ ਆਪਾਂ ਟੇਢੇ ਮੇਢੇ ਲਾਏ ਨੇ, ਉਹ ਨਹੀਂ, ਬਿਲਕੁਲ ਦੁਕਾਨਦਾਰ ਆ ਤੇ ਆਪਣੇ ਸਾਹਮਣੇ ਆਪਣਾ ਪ੍ਰੋਪਰ ਲਾਉਣ। ਤੇ ਤੀਸਰਾ, ਕੋਈ ਰੇਹੜੀ ਵਾਲਾ, ਕੋਈ ਨਾ ਦੁਕਾਨਦਾਰ ਜਾਂ ਕਈ ਦੁਕਾਨਦਾਰਾਂ ਵੱਲੋਂ ਰੇਹੜੀਆਂ ਲਵਾਈਆਂ ਹੁੰਦੀਆਂ, ਉਹ ਅਗਰ ਉਹ ਰੇਹੜੀ ਵਾਲਾ ਨਹੀਂ ਹਟਦਾ ਤਾਂ ਉਹ ਵਿੱਚ ਦੁਕਾਨਦਾਰ ਦਾ ਵੀ ਆ FIR ਹੋਊਗੀ।
ਸਰ, ਇਹ 'ਚ ਸਜ਼ਾ ਵੀ ਹੋਏਗੀ?
ਇਹ ਤੇ ਕੋਰਟ ਦੀ ਮਰਜ਼ੀ ਹੈ ਜੀ, ਕੋਰਟ ਕੀ ਡਿਸੀਜਨ ਲੈਂਦੇ। ਜੱਜ ਸਾਹਿਬ ਦੇ ਅੱਗੇ ਜਿਸ ਤਰ੍ਹਾਂ ਨਾਰਮਲ FIR ਹੁੰਦੀ, ਉਸ ਤਰ੍ਹਾਂ ਹੀ ਹੋਣੀ ਹੈ।
ਠੀਕ ਹੈ ਸਰ।